ਹਾਂਜੀ, welcome back my new vlog. ਅੱਜ ਆਪਾਂ ਗੱਲ ਕਰਦੇ ਹਾਂ ਵਾਲਾਂ ਦੇ ਝੜਨ ਦੀ ਸਮੱਸਿਆ, ਹੇਅਰ ਫਾਲ, ਜਿਹੜੀ ਕੀ ਹੈ ਹਰੇਕ ਨੂੰ ਹੋ ਰਹੀ ਹੈ ਅੱਜ ਕੱਲ੍ਹ, ਕਿਉਂਕਿ ਜਿਹੜੇ ਖਾਣ ਪੀਣ ਨੇ ਆਪਣੇ ਇਹੋ ਜਿਹੇ ਹੋਏ ਪਏ ਨੇ, ਜਿਹਦੇ ਨਾਲ ਕਿ ਆਪਣੇ ਮਤਲਬ ਮਲਟੀ ਵਿਟਾਮਿਨ ਮਿਨਰਲ ਜਿਹੜੇ ਆਪਣੀ ਬਾਡੀ ਨੂੰ ਪੂਰੇ ਪ੍ਰੋਪਰ ਨਹੀਂ ਮਿਲ ਰਹੇ, ਜਿਹਦੇ ਕਾਰਨ ਹੇਅਰ ਫਾਲ ਹੈ ਜਿਹੜਾ ਬਹੁਤ ਹੀ ਦਿਨੋਂ ਬਰ ਦਿਨ ਵੱਧਦਾ ਜਾ ਰਿਹਾ। ਕਿਉਂਕਿ ਹੇਅਰ ਫਾਲ ਹੈ ਜਿਹੜੀ ਕਿ ਬਹੁਤ ਹੀ ਵੱਡੀ ਸਮੱਸਿਆ, ਜਿਹਦੇ ਨਾਲ ਕਿ ਆਪਣਾ ਕੀ ਹੈ ਸਿਰ 'ਤੇ ਵਾਲ ਜਦੋਂ ਨਹੀਂ ਹੁੰਦੇ ਆਪਣੇ ਨੂੰ ਬਹੁਤ ਹੀ ਬੈਡ ਇਫੈਕਟ ਜਾਂਦੇ ਹਾਂ, ਤਾਂ ਉੱਥੇ ਵੀ ਆਪਾਂ ਹੇਅਰ ਸਟਾਈਲ ਜਿਹੜਾ ਪ੍ਰੋਪਰ ਨਹੀਂ ਬਣਾ ਸਕਦੇ, ਸਾਨੂੰ ਸਿਰ 'ਤੇ ਦੁਪੱਟਾ ਲੈ ਕੇ ਰੱਖਣਾ ਪੈਂਦਾ ਹੈਗਾ। ਇਹਦੇ ਨਾਲ ਕੀ ਹੋ ਜਾਂਦਾ, ਜਦੋਂ ਆਪਣਾ ਮਤਲਬ ਲੇਡੀਜ਼ ਕੋਲ ਬੱਚਾ ਹੁੰਦਾ ਤਾਂ ਉਹਦੇ ਵਿੱਚ ਕਹਿੰਦੇ ਸਰੀਰ ਦੇ ਵਿੱਚ ਬਹੁਤ ਸਾਰੇ ਮਿਨਰਲ, ਵਿਟਾਮਿਨ ਦੀ, ਆਇਰਨ ਦੀ ਘਾਟ ਹੋ ਜਾਂਦੀ ਹੈ। ਇਹ ਤੋਂ ਬਾਅਦ ਕੀ ਹੈ, ਹੌਲੀ ਹੌਲੀ ਵਾਲ ਝੜਨੇ ਸਟਾਰਟ ਹੋ ਜਾਂਦੇ, ਜਿਹੜਾ ਆਪਾਂ ਕੀ ਉਦੋਂ ਧਿਆਨ ਨਹੀਂ ਦਿੰਦੇ ਹੈਗੇ। ਇਹ ਨੋਰਮਲ ਉਂਝ ਵੀ ਹੋ ਜਾਂਦੀ ਹੈ, ਹਰੇਕ ਨੂੰ ਹੋ ਜਾਂਦੀ ਹੈ, ਜੈਂਟਸ ਦੇ ਵਿੱਚ ਵੀ ਹੁੰਦੀ ਹੈ। ਉਹਨਾਂ ਦੇ ਕੀ ਫਰੰਟ ਵਾਲੇ ਵਾਲ ਨੇ ਜਿਹੜੇ ਉਹ ਮੂਹਰੋਂ ਝੜਨੇ ਸਟਾਰਟ ਹੋ ਜਾਂਦੇ ਨੇ। ਉਹ ਕਿਉਂ ਹੁੰਦਾ? ਜਦੋਂ ਆਪਣੇ ਮਤਲਬ ਸਿਰ ਦੇ ਵਿੱਚ ਬਲੱਡ ਦਾ ਸਰਕੂਲੇਸ਼ਨ ਹੈ ਜਿਹੜਾ ਜੀ ਉਹ ਘੱਟ ਜਾਂਦਾ ਹੈਗਾ। ਜਦੋਂ ਬਲੱਡ ਦਾ ਸਰਕੂਲੇਸ਼ਨ ਆਪਣੇ ਸਰੀਰ ਦੇ ਵਿੱਚ ਘਟਦਾ ਹੈਗਾ ਸਿਰ ਦੇ ਵਿੱਚ, ਤਾਂ ਉਹ ਜਿਹੜੇ ਹੇਅਰ ਨੇ ਆਪਣੇ ਕੀ ਝੜਨੇ ਸਟਾਰਟ ਹੋ ਜਾਂਦੇ ਨੇ, ਉਹਨਾਂ ਨੂੰ ਬਲੱਡ ਨਹੀਂ ਮਿਲਦਾ ਪ੍ਰੋਪਰ ਆਪਣੇ ਵਾਲਾਂ ਨੂੰ। ਜਦੋਂ ਬਲੱਡ ਨਹੀਂ ਮਿਲਦਾ, ਝੜਨੇ ਸਟਾਰਟ ਹੋ ਜਾਂਦੇ ਨੇ ਹੌਲੀ ਹੌਲੀ। ਜਿਹੜੇ ਮਤਲਬ ਵਾਲਾਂ ਦੇ ਰੋਮ ਹੁੰਦੇ ਨੇ ਉਹ ਬੰਦ ਹੋ ਜਾਂਦੇ ਨੇ, ਉੱਥੇ ਕੀ ਆਪਣੇ ਵਾਲ ਆਉਣੇ ਹਟ ਜਾਂਦੇ ਨੇ। ਜਿਹੜਾ ਆਪਣਾ ਸਾਰਾ ਮਤਲਬ ਸਿਰ ਹੈ ਕੀ ਹੈ ਬਿਲਕੁਲ, ਕਈਆਂ ਜੈਂਟਸ ਦਾ ਤੁਸੀਂ ਦੇਖਿਆ ਉਹ ਗੰਜਾ ਹੁੰਦਾ ਮੂਹਰੋਂ ਸਿਰ, ਉਹਦਾ ਕਾਰਨ ਇਹੀ ਹੈ ਬਲੱਡ ਸਰਕੂਲੇਸ਼ਨ ਜੀ। ਦੂਜਾ ਇਹਦਾ ਕਾਰਨ ਹੈ ਆਪਣੀ ਬਾਡੀ ਦੇ ਵਿੱਚ ਆਇਰਨ ਦੀ ਕਮੀ। ਜਦੋਂ ਆਪਣੀ ਬਾਡੀ ਦੇ ਵਿੱਚ ਆਇਰਨ ਦੀ ਕਮੀ ਹੋ ਜਾਏ ਤਾਂ ਵੀ ਆਪਣਾ ਕੀ ਹੈ ਮਤਲਬ ਵਾਲਾਂ 'ਤੇ ਬਹੁਤ ਹੀ ਭੈੜਾ ਇਫੈਕਟ ਪੈਂਦਾ ਹੈਗਾ। ਇਹਦੇ ਨਾਲ ਕੀ ਆਪਾਂ ਨੂੰ ਜ਼ਿੰਕ ਅਤੇ ਆਇਰਨ ਵੀ ਟੈਸਟ ਦਾ ਬਹੁਤ ਹੀ ਜ਼ਰੂਰ ਲੋੜ ਪੈਂਦੀ ਹੈ। ਆਪਾਂ ਨੂੰ ਟੈਸਟ ਕਰਾਉਣਾ ਚਾਹੀਦਾ ਵੀ ਆਪਣੀ ਬਾਡੀ ਦੇ ਵਿੱਚ ਕਿੰਨੇ ਪਰਸੈਂਟ ਆਇਰਨ ਹੈ, ਕਿੰਨੇ ਪਰਸੈਂਟ ਜ਼ਿੰਕ ਹੈ। ਇਹ ਮੇਨ ਦੋ ਚੀਜ਼ਾਂ ਨੇ ਜਿਹੜੀਆਂ ਆਪਣੇ ਹੇਅਰ ਨੂੰ ਕੀ ਪ੍ਰੋਟੈਕਟ ਕਰਦੀਆਂ ਨੇ, ਆਪਣੇ ਹੇਅਰ ਜਿਹੜੇ ਸਟਰੋਂਗ ਹੁੰਦੇ ਨੇ। ਜੇਕਰ ਤੁਸੀਂ ਇਹ ਮਤਲਬ ਆਪਣੇ ਵਾਲਾਂ ਦੀ ਗਰੋਥ ਵਧਾਉਣਾ ਚਾਹੁੰਦੇ ਹੋ, ਤੁਹਾਨੂੰ ਅਸੀਂ ਅੱਜ ਇੱਕ ਨਵੀਂ ਟੈਬਲੇਟ ਦੱਸਾਂਗੇ ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਉਹਨੂੰ ਕੋਈ ਵੀ ਖਾ ਸਕਦਾ ਡੇਲੀ। ਮਤਲਬ ਜੇਕਰ ਉਹਦਾ ਨਾਂ ਕੀ ਹੈ, ਚੈੱਕ ਫਾਲ। ਚੈੱਕ ਫਾਲ ਜਿਹੜੀ ਟੈਬਲੇਟ ਹੈ ਇਹ ਹੈਗੀ, ਇਹ ਤੁਸੀਂ ਡੇਲੀ ਲੇਡੀਜ਼ ਨੇ ਮਤਲਬ ਚੌਥਾ ਹਿੱਸਾ ਲੈਣਾ ਹੈਗਾ ਇਹਦਾ, ਇੱਕ ਨਹੀਂ ਲੈਣੀ ਹੈਗੀ, ਚੌਥਾ ਹਿੱਸਾ ਹੀ ਲੈਣਾ। ਜੇਕਰ ਤੁਸੀਂ ਇੱਕ ਖਾਓਗੇ ਤੁਹਾਡੀ ਹੇਅਰ ਗਰੋਥ ਹੈ ਜਿਹੜੀ ਫੇਸ 'ਤੇ ਜ਼ਿਆਦਾ ਆਉਣ ਲੱਗ ਜੂਗੀ। ਇਸ ਕਰਕੇ ਜੈਂਟਸ ਨੇ ਜਿਨ੍ਹਾਂ ਦੇ ਮੂਹਰੋਂ ਫਰੰਟ ਉਹ ਨੇ ਮਤਲਬ ਗੰਜਾਪਣ ਆ ਜਾਂਦਾ ਹੈਗਾ ਜਮਾਂ, ਅਤੇ ਉਹਨਾਂ ਨੇ ਇਹ ਜਿਹੜੀ ਟੈਬਲੇਟ ਹੈ ਇੱਕ ਖਾਣੀ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਜਿਹੜਾ ਇਹ ਬਲੱਡ ਦਾ ਸਰਕੂਲੇਸ਼ਨ ਹੈ ਉਹਨੂੰ ਕੀ ਹੈ ਜ਼ਿਆਦਾ ਵਧਾਉਂਦੀ ਆਪਣੇ ਸਿਰ 'ਤੇ ਜਿਹੜੇ ਵਾਲ ਨੇ ਉਹਨਾਂ ਨੂੰ ਬਲੱਡ ਜ਼ਿਆਦਾ ਮਿਲੇ, ਜਿਹਦੇ ਨਾਲ ਇੱਕ ਟੈਬਲੇਟ ਖਾਣ ਨਾਲ ਤਾਂ ਕੋਈ ਸਾਈਡ ਇਫੈਕਟ ਨਹੀਂ। ਤੁਸੀਂ ਇੱਕ ਟੈਬਲੇਟ ਖਾ ਸਕਦੇ ਹੋ, ਲੇਡੀਜ਼ ਇਹਨੂੰ ਚੌਥਾ ਹਿੱਸਾ ਖਾਣ ਜੀ। ਇਹਦੇ ਨਾਲ ਕੀ ਜਿਹੜੀ ਤੁਹਾਡੀ ਬਲੱਡ ਸਰਕੂਲੇਸ਼ਨ ਹੈ ਵਧੀਆ ਰੈਗੂਲਰ ਹੋ ਜੂ, ਤੁਹਾਡੇ ਜਿਹੜੇ ਵਾਲ ਨੇ ਉਹ ਹੌਲੀ ਹੌਲੀ ਝੜਨੇ ਮਤਲਬ ਬੰਦ ਹੋ ਜਾਣਗੇ। ਜੇਕਰ ਕਈ ਵਾਰ ਆਪਾਂ ਹੁੰਦਾ ਜਿਵੇਂ ਮਹਿੰਗੇ ਮਹਿੰਗੇ ਤੇਲ ਲਾ ਲੈਂਦੇ ਹਾਂ, ਮਤਲਬ ਕੋਈ ਵੀ ਪ੍ਰੋਡਕਟ ਲਿਆਉਂਦੇ ਹਾਂ, ਸ਼ੈਂਪੂ ਲਿਆਉਣਾ, ਉਹ ਆਪਣੇ ਮਤਲਬ ਸਿਰ 'ਤੇ ਵਾਲਾਂ 'ਤੇ ਕੋਈ ਅਸਰ ਨਹੀਂ ਹੁੰਦਾ। ਉਹ ਅਸਰ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਆਪਣਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਹ ਰੁਕ ਜਾਂਦਾ ਹੈਗਾ ਸਿਰ ਦਾ, ਜਿਹਦੇ ਨਾਲ ਕੀ ਆਪਾਂ ਨੂੰ ਬਹੁਤ ਸਾਰੇ ਜਿਹੜੇ ਪੈਸੇ ਖਰਾਬ ਕਰਦੇ ਹਾਂ। ਇਹ ਗੋਲੀ ਜਿਹੜੀ ਬਹੁਤ ਹੀ ਮਹਿੰਗੀ ਨਹੀਂ ਹੁੰਦੀ ਆਪਾਂ ਨੂੰ ਵੀ, 100-150 ਦਾ ਪ੍ਰਾਈਜ਼ ਦਾ ਇੱਕ ਪੱਤਾ ਹੁੰਦਾ, ਜਿਹੜੀ ਆਪਾਂ ਨੂੰ ਮਤਲਬ ਲੇਡੀਜ਼ ਲਈ ਇਹ ਇੱਕ ਗੋਲੀ 4 ਦਿਨ ਚੱਲਦੀ ਹੈ, ਜੈਂਟਸ ਚੱਲ ਇੱਕ ਦਿਨ ਇੱਕ। ਇਹ ਤੁਸੀਂ ਇਹ ਕਿੰਨੇ ਵੀ ਟਾਈਮ ਖਾ ਸਕਦੇ ਜਿੰਨਾ ਚਿਰ ਤੁਹਾਨੂੰ ਰਿਜ਼ਲਟ ਵਧੀਆ ਨਹੀਂ ਮਿਲਦਾ। ਇਹਦਾ ਕੋਈ ਨੁਕਸਾਨ ਨਹੀਂ ਹੈਗਾ ਤੁਹਾਨੂੰ। ਦੂਜਾ ਕੀ ਹੈ, ਇੱਕ ਆਹ ਵਾਲਾ ਇਹ ਵਾਲਾ ਕੈਪਸੂਲ ਹੈਗਾ ਜਿਹੜਾ, ਇਹ ਆਪਣੇ ਹੇਅਰ ਲਈ ਹੁੰਦਾ, ਸਕਿਨ ਲਈ ਹੁੰਦਾ ਤੇ ਨੇਲਜ਼ ਲਈ, ਤਿੰਨਾਂ ਲਈ ਬਹੁਤ ਹੀ ਬੈਨੀਫਿਟ ਹੈਗਾ। ਇਹ ਤੁਸੀਂ ਇੱਕ ਖਾਣਾ ਹੈਗਾ ਦਿਨ ਦੇ ਵਿੱਚ, ਬਸ ਇੱਕੋ ਹੀ ਖਾਣਾ, ਇੱਕ ਤੋਂ ਵੱਧ ਨਹੀਂ ਖਾਣਾ। ਡੇਲੀ ਇੱਕ ਖਾਓ ਤੇ ਇੱਕ ਜਿਹੜੀ ਚੈੱਕ ਫਾਲ ਟੈਬਲੇਟ ਹੈ, ਉਹ ਤੁਸੀਂ ਚੌਥਾ ਹਿੱਸਾ ਖਾਣਾ ਲੇਡੀਜ਼ ਨੇ, ਜੈਂਟਸ ਨੇ ਇੱਕ ਖਾਣਾ ਹੈਗਾ। ਤਾਂ ਉਹਦੇ ਨਾਲ ਥੋੜ੍ਹੀ ਤੁਹਾਡੀ ਹੇਅਰ ਦੀ ਗਰੋਥ ਹੈ ਹੌਲੀ ਹੌਲੀ ਆਉਣੀ ਸਟਾਰਟ ਹੋ ਜੂ। 15 ਦਿਨਾਂ ਦੇ ਵਿੱਚ, 20 ਦਿਨਾਂ, ਮਹੀਨੇ ਦੇ ਵਿੱਚ ਤੁਹਾਨੂੰ ਕੀ ਪੱਕਾ ਰਿਜ਼ਲਟ ਮਿਲ ਜੂ, ਕਿਉਂਕਿ ਜਿਹੜਾ ਬਲੱਡ ਸਰਕੂਲੇਸ਼ਨ ਹੈ ਹੌਲੀ ਹੌਲੀ ਸਟਾਰਟ ਹੁੰਦਾ ਆਪਣਾ, ਨਾ ਕਿ ਆਪਾਂ ਕਹਿੰਦੇ ਵੀ ਇੱਕ ਦੋ ਦਿਨਾਂ 'ਚ। ਤੁਹਾਨੂੰ 15-20 ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਦਿਸਣਾ ਸਟਾਰਟ ਹੋਊਗਾ। ਤਾਂ ਇਹ ਤੋਂ ਬਾਅਦ ਤੁਸੀਂ ਕੀ ਹੈਗਾ, ਮਹਿੰਗੇ ਮਹਿੰਗੇ ਆਪਾਂ ਤੇਲ ਵੀ ਲਿਆਉਣਾ, ਉਹਨਾਂ 'ਤੇ ਆਪਾਂ ਇੰਨੇ ਪੈਸੇ ਖਰਚ ਕਰਦੇ ਹਾਂ, ਬਟ ਇਹ ਗੋਲੀ ਜਿਹੜੀ ਆਪਾਂ ਨੂੰ ਇੰਨੀਆਂ ਮਹਿੰਗੀਆਂ ਨਹੀਂ ਪੈਂਦੀਆਂ। ਆਪਾਂ ਇਹ ਨੋਰਮਲ ਖਾ ਸਕਦੇ ਹਾਂ, ਆਪਾਂ ਨੂੰ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਨੋਰਮਲ ਗੋਲੀ ਹੁੰਦੀ ਹੈ ਇਹ। ਇਹ ਤੁਸੀਂ ਕੀ ਹੈ, ਖਾਣਾ ਖਾਣ ਤੋਂ ਬਾਅਦ ਹੀ ਖਾਣੀਆਂ ਨੇਗੀਆਂ, ਜਿਨ੍ਹਾਂ ਨੂੰ ਇਹ ਹੇਅਰ ਫਾਲ ਦੀ ਸਮੱਸਿਆ ਹੈਗਾ। ਕਈ ਵਾਰ ਆਪਾਂ ਕੀ ਕਿਸੇ ਮਗਰ ਲੱਗ ਕੇ ਮਹਿੰਗੇ ਮਹਿੰਗੇ ਪ੍ਰੋਡਕਟ ਲਿਆਉਣੇ, ਸ਼ੈਂਪੂ ਲਿਆਉਣਾ, ਕੰਡੀਸ਼ਨਰ ਲਿਆਉਣੇ ਜਾਂ ਕੋਈ ਆਇਲ ਲਿਆਉਣੇ, ਪਰ ਆਪਾਂ 2-2, 3-3 ਹਜ਼ਾਰ ਰੁਪਇਆ ਲਾ ਦਿੰਦੇ ਹਾਂ। ਉਹਦਾ ਕੋਈ ਆਪਣੇ ਮਤਲਬ ਵਾਲਾਂ 'ਤੇ ਕੋਈ ਵੀ ਅਸਰ ਨਹੀਂ ਹੁੰਦਾ। ਅਸਰ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਬਲੱਡ ਆ ਜਿਹੜਾ ਸਰਕੂਲੇਸ਼ਨ ਆ, ਉਹ ਘੱਟ ਰਿਹਾ ਹੁੰਦਾ ਆਪਣੇ ਸਿਰ ਦੇ, ਆਪਾਂ ਧਿਆਨ ਨਹੀਂ ਦਿੰਦੇ। ਆਪਣੇ ਵਿੱਚ ਕੀ ਹੈ, ਆਇਰਨ ਦੀ ਕਮੀ ਹੋ ਜਾਂਦੀ ਹੈਗੀ। ਆਇਰਨ ਕਰਾਉਣਾ ਵੀ ਬਹੁਤ ਜ਼ਰੂਰੀ ਹੈ ਆਪਣੇ ਵਿੱਚ ਵੀ ਬਲੱਡ ਦੇ ਵਿੱਚ ਕਿੰਨੇ ਪਰਸੈਂਟ ਆਇਰਨ ਹੈ ਤੇ ਕਿੰਨੇ ਪਰਸੈਂਟ ਜ਼ਿੰਕ ਹੈ। ਇਹ ਟੈਸਟ ਤੁਸੀਂ ਜ਼ਰੂਰ ਕਰਾਓ ਜਿਹਦੇ ਵੀ ਹੇਅਰ ਫਾਲ ਹੁੰਦੇ ਨੇ। ਜਦੋਂ ਇਹਦੀ ਘਾਟ ਹੋਏ ਤਾਂ ਤੁਹਾਨੂੰ ਆਇਰਨ ਦੀਆਂ ਗੋਲੀਆਂ ਵੀ ਖਾਣੀਆਂ ਪੈਣਗੀਆਂ। ਆਇਰਨ ਦੀ ਗੋਲੀ ਤੁਸੀਂ ਇੱਕ ਸਵੇਰੇ, ਇੱਕ ਸ਼ਾਮ, ਜ਼ਿੰਕ ਦੀ ਗੋਲੀ ਇੱਕ ਸਵੇਰੇ, ਇੱਕ ਸ਼ਾਮ ਰੋਟੀ ਖਾਣ ਤੋਂ ਬਾਅਦ ਖਾ ਸਕਦੇ ਹੋ, ਜੇਕਰ ਤੁਹਾਨੂੰ ਵਾਲਾਂ ਦੀ ਸਮੱਸਿਆ ਜ਼ਿਆਦਾ ਹੈਗੀ ਹੈਗੀ। ਨਹੀਂ ਤਾਂ ਨੋਰਮਲ ਇਹਨਾਂ ਦੇ ਆਹ ਕੈਪਸੂਲ ਦੇ ਨਾਲ ਤੇ ਇੱਕ ਚੈੱਕ ਫਾਲ ਜਿਹੜੀ ਟੈਬਲੇਟ ਹੈ, ਉਹਦੇ ਨਾਲ ਹੀ ਤੁਹਾਡਾ ਹੇਅਰ ਫਾਲ ਦਾ ਜਿਹੜਾ ਮਹੀਨੇ ਦੇ ਵਿੱਚ ਤੁਹਾਨੂੰ ਪ੍ਰੋਪਰ ਰਿਜ਼ਲਟ ਮਿਲ ਜੂਗਾ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਮਤਲਬ ਵੀਡੀਓ ਕੋਈ ਵਧੀਆ ਬਣਾਇਆ ਕਰਾਂਗੇ, ਕੋਈ ਐਂ ਨਹੀਂ ਹੈਗਾ ਵੀ ਜਿਹੜੀ ਕੰਮ ਦੀ ਵੀਡੀਓ ਹੋਵੇ ਉਹੀ ਬਣਾਵਾਂਗੇ ਜੀ, ਹਰੇਕ ਦੇ ਕੰਮ ਵੀ ਆਵੇ, ਕਿਉਂਕਿ ਹੇਅਰ ਫਾਲ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਹੋ ਰਹੀ ਹੈਗੀ। ਆਪਾਂ ਨੂੰ ਬਾਹਰੋਂ ਕੀ ਹੈ, ਜਿਹੜੇ ਖਾਣ ਪਾਣ ਨੇ ਬਹੁਤ ਹੀ ਜ਼ਹਿਰੀਲੇ ਹੋ ਗਏ, ਜਿਹਤੋਂ ਆਪਾਂ ਪ੍ਰੋਪਰ ਨਿਊਟ੍ਰੀਸ਼ਨ ਆਪਾਂ ਨੂੰ ਕੁਛ ਵੀ ਨਹੀਂ ਮਿਲਦਾ ਹੈ। ਇਸ ਕਰਕੇ ਜਿਹੜੀ ਇਹ ਟੈਬਲੇਟ ਹੈ ਇੱਕ ਖਾ ਲੈਣੀ, ਰੋਟੀ ਖਾਣ ਤੋਂ ਬਾਅਦ ਖਾਣੀ ਨੇ ਜੀ ਇਹ medicine. ਇਹਦੇ ਬਾਅਦ ਆਪਾਂ ਇੱਕ ਸੀਰਮ ਦੱਸਾਂਗੇ ਤੁਹਾਨੂੰ, ਅਗਲੀ ਵੀਡੀਓ ਇੱਕ ਹੋਰ ਬਣਾਵਾਂਗੇ। ਜੇਕਰ ਕਿਸੇ ਨੂੰ ਵੀਡੀਓ ਪੁੱਛਣਾ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆਈ, ਗਰੋਥ ਆਉਣ ਲੱਗ ਜਾਂਦੀ ਹੈ। ਮੇਰੇ ਵੀ ਇੰਨੇ ਹੋ ਗਈ ਸੀ ਪ੍ਰੋਬਲਮ, ਮੈਂ ਵੀ ਇਹ ਸਟਾਰਟ ਕੀਤਾ ਹੈਗਾ ਹੌਲੀ ਹੌਲੀ। ਮਤਲਬ ਵਾਲਾਂ ਦੀ ਜਿਹੜੀ ਝੜਨ ਦੀ ਸਮੱਸਿਆ ਹੈਗੀ ਮੇਰੀ 70% ਹੋ ਗਈ 100 ਤੋਂ, ਮਤਲਬ 30% ਰਹਿ ਗਈ ਝੜਦੇ ਨੇ। ਹੁਣ ਹੌਲੀ ਹੌਲੀ ਉਹ ਵੀ ਹਟ ਜਾਣਗੇ। ਮਤਲਬ ਆਪਣੇ 50 ਜਾਂ 100 ਵਾਲ ਤਾਂ ਨੋਰਮਲ ਗੱਲ ਹੈ ਝੜਨੀ, ਮਤਲਬ ਜੋ 200 ਤੋਂ ਉੱਪਰ ਝੜਦੇ ਨੇ, 200, 400, 500 ਲਾ ਲੈ, ਇਹਦੇ ਨਾਲ ਕਿਉਂਕਿ ਆਪਾਂ ਹੇਅਰ ਫਾਲ ਦੀ ਪ੍ਰੋਬਲਮ ਕਹਿ ਦਿੰਦੇ ਹੈਗੇ, ਜਿਹੜੀ ਕਿ ਬਹੁਤ ਹੀ ਭੈੜੀ ਹੁੰਦੀ ਹੈਗੀ। ਆਪਾਂ ਨੂੰ ਬਹੁਤ ਹੀ ਬੁਰਾ ਫੀਲ ਹੁੰਦਾ ਹੈਗਾ, ਕਿਉਂਕਿ ਜਦੋਂ ਆਪਾਂ ਕੱਪੜੇ ਵਧੀਆ ਪਾਉਂਦੇ ਪਰ ਆਪਣੇ ਸਿਰ 'ਤੇ ਵਾਲ ਨਹੀਂ ਹੁੰਦੇ, ਉਹ ਬਹੁਤ ਹੀ ਬੁਰਾ ਲੱਗਦਾ ਹੈਗਾ, ਚਾਹੇ ਆਪਾਂ ਕਿੰਨਾ ਮਰਜ਼ੀ ਮਹਿੰਗਾ ਮੇਕਅਪ ਕਰ ਲਈਏ। ਇਸ ਕਰਕੇ ਤੁਸੀਂ ਜਿਹੜੀ ਇਹ ਟੈਬਲੇਟ ਹੈ ਨੋਰਮਲ ਤੁਸੀਂ ਵਰਤ ਸਕਦੇ ਹੋ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਤੁਸੀਂ ਖਾਣਾ ਖਾਣ ਤੋਂ ਬਾਅਦ ਇੱਕ ਟੈਬਲੇਟ ਖਾਣੀ ਹੈਗੀ, ਇਹ ਦਿਨ ਵਿੱਚ ਇੱਕ ਖਾਣੀ ਹੈਗੀ।
ਆਇਰਨ ਤੇ ਜੇਕਰ ਤੁਹਾਡੇ ਵਿੱਚ ਆਇਰਨ ਤੇ ਜ਼ਿੰਕ ਦੀ ਘਾਟ ਹੈ ਤਾਂ ਇੱਕ ਇੱਕ ਟੈਬਲੇਟ ਤੁਸੀਂ ਉਹ ਸਵੇਰੇ ਸ਼ਾਮ ਖਾਣੀਆਂ ਨੇ ਜੀ। ਜਿਹੜੀ ਚਿੱਕ ਫਾਲ ਟੈਬਲੇਟ ਹੈ, ਉਹ ਤੁਸੀਂ ਕੀ ਚੌਥਾ ਹਿੱਸਾ ਖਾਣਾ ਲੇਡੀਜ਼ ਨੇ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਡਾ ਮੋਟੀਵੇਸ਼ਨ ਵੱਧਦਾ ਹੈਗਾ ਇਹਦੇ ਨਾਲ ਕਿ ਤੁਹਾਨੂੰ ਨਵੀਆਂ ਨਵੀਆਂ ਜਿਹੜੀ ਵੀਡੀਓ ਲੈ ਕੇ ਆਵਾਂਗੇ, ਜਿਹੜੀ ਤੁਹਾਡੇ ਲਈ ਬਹੁਤ ਹੀ ਵਧੀਆ ਫਾਇਦੇਮੰਦ ਹੋਣਗੀਆਂ।